ਸਤਿ ਸ਼੍ਰੀ ਅਕਾਲ, ਨਮਸਕਾਰ। ਮੈਂ ਜਗਦੀਪ ਸਿੰਘ, ਤੁਸੀਂ ਦੇਖ ਰਹੇ ਹੋ ਆਪਣਾ ਚੈਨਲ Landway property. ਤਾਂ ਇੱਕ ਵਾਰ ਫਿਰ ਸਵਾਗਤ ਹੈ ਜੀ। ਅੱਜ ਸੈਕਟਰ 125 ਸਨੀ ਇਨਕਲੇਵ ਦੀ ਲੋਕੇਸ਼ਨ ਤੇ 140 ਗਜ ਦਾ ਘਰ ਅਪਰੋਕਸੀਮੇਟ ਤੁਹਾਡੇ ਵਾਸਤੇ ਲੈ ਕੇ ਆਏ ਹਾਂ, ਜੋ ਕਿ 4 BHK ਡਬਲ ਸਟੋਰੀ ਦਾ ਇਹ ਘਰ ਹੈ। ਗੱਡੀ ਬਾਹਰ ਵੀ ਜਿੱਦਾਂ ਇਹ ਰੈਂਪ ਦੇਖ ਰਹੇ ਹਾਂ, ਤਾਂ ਇਸ ਦੇ ਵਿੱਚ ਪਾਰਕ ਕਰ ਸਕਦੇ ਹਾਂ। ਬਾਕੀ ਅੰਦਰ ਵੀ ਪੋਰਚ ਇਸ ਦੇ ਵਿੱਚ ਖੁੱਲ੍ਹਾ ਦਿੱਤਾ ਗਿਆ ਤੇ ਇਸ ਦੇ ਵਿੱਚ ਵੀ ਗੱਡੀ ਪਾਰਕ ਹੋ ਸਕਦੀ ਹੈ। ਰਾਈਟ ਸਾਈਡ ਤੇ ਇੱਧਰ ਇਹ ਸਾਹਮਣੇ ਜੋ ਏਰੀਆ ਓਪਨ, ਇਸ ਦੇ ਵਿੱਚ ਇਸ ਨੂੰ ਵਾਸ਼ਿੰਗ ਏਰੀਆ ਜਾਂ ਕਿਸੇ ਤਰ੍ਹਾਂ ਹੋਰ ਯੂਟਿਲਾਈਜ਼ ਕਰ ਸਕਦੇ ਹਾਂ। ਪੌੜੀਆਂ ਬਾਹਰ ਤੋਂ ਹੈ ਔਰ ਮੇਨ ਇਸ ਦਾ ਜੋ ਐਂਟਰੈਂਸ ਡੋਰ, ਉਸ ਤੋਂ ਬਾਅਦ ਇਹ ਡਰਾਇੰਗ ਡਾਈਨਿੰਗ ਏਰੀਆ। ਨਵੀਂ ਇਹ ਕੋਠੀ ਤਿਆਰ ਹੋਈ ਹੈ, ਫਰੈਸ਼ ਕੋਠੀ ਹੈ। 2x4 ਦੀ ਵਿਟਰੀਫਾਈਡ ਟਾਈਲ, ਵਾਲਪੇਪਰ, ਫਾਲ ਸੀਲਿੰਗ ਦਾ ਡਿਜ਼ਾਈਨ ਸਿੰਪਲ ਸੋਬਰ ਸਾਰਾ ਇਸ ਦੇ ਵਿੱਚ ਪੇਂਟ ਕੀਤਾ ਗਿਆ ਹੈ। ਔਰ ਕਿਚਨ ਇਸ ਦੇ ਵਿੱਚ ਯੂ ਸ਼ੇਪ ਦੇ ਵਿੱਚ ਕਿਚਨ ਤਿਆਰ ਕੀਤੀ ਹੈ, ਜਿਸ ਦੇ ਨੀਚੇ ਉੱਪਰ ਬਾਕਸ ਬਣੇ ਆ। ਇੱਧਰ ਰੈਫਰੀਜਰੇਟਰ ਵਾਸਤੇ ਸਪੇਸ, ਦੋ ਪੈਰਲਲ ਬੈੱਡਰੂਮ, ਦੋਨਾਂ ਦੇ ਨਾਲ ਅਟੈਚ ਵਾਸ਼ਰੂਮ। ਫਸਟ ਬੈੱਡਰੂਮ ਸਾਡਾ ਇਹ ਆ ਜਾਂਦਾ। ਇਸ ਦੇ ਵਿੱਚ ਵੀ ਉਸੇ ਤਰ੍ਹਾਂ ਹੀ 2x4 ਦੀ ਵਿਟਰੀਫਾਈਡ ਟਾਈਲ, LED panel, ਸਾਹਮਣੇ ਕਬਰਡਸ, ਜੋ ਫੁੱਲ ਹਾਈਟ ਤੱਕ ਕਾਫੀ ਸਟੋਰੇਜ ਹੈ। ਇਸ ਦੇ ਵਿੱਚ ਸਲਾਈਡਿੰਗ ਇਹ ਕਬਰਡਸ ਹੈ ਔਰ ਵਾਲਪੇਪਰ ਦਾ ਪਿੱਛੇ PVC ਦਾ ਇਹ ਡਿਜ਼ਾਈਨ, ਫਾਲ ਸੀਲਿੰਗ ਦਾ ਸਿੰਪਲ ਸੋਬਰ ਡਿਜ਼ਾਈਨ ਔਰ ਅਟੈਚ ਇਸ ਦਾ ਵਾਸ਼ਰੂਮ। ਵਾਸ਼ਰੂਮ ਦੇ ਵਿੱਚ ਵੀ ਸਾਰੀ ਜੋ ਵਾਲ ਟਾਈਲ, ਸੈਨਟਰੀ ਜੋ ਦੀ ਫਿਟਿੰਗ, ਬਾਥ ਫਿਟਿੰਗ ਕੰਪਲੀਟ। ਪਿੱਛੇ ਵਾਲਾ ਇਹ ਵਾਸ਼ਿੰਗ ਏਰੀਆ ਵੀ ਕਾਫੀ ਖੁੱਲ੍ਹਾ ਹੈ, ਕਿਉਂਕਿ ਇਸ ਦੇ ਵਿੱਚ ਇਹ ਜੋ ਏਰੀਆ ਦਿੱਤਾ ਗਿਆ, ਟਾਈਲ ਵਰਕ, ਟੈਪਸ, ਪਿੱਛੇ ਗ੍ਰਿਲ, ਜਾਲ, ਵੈਂਟੀਲੇਸ਼ਨ, ਰੋਸ਼ਨੀ ਵਾਸਤੇ ਇਹ ਪ੍ਰੋਪਰ ਸਾਰਾ ਦਿੱਤਾ ਗਿਆ। ਸੈਕਿੰਡ ਜੋ ਇਸ ਦਾ ਬੈੱਡਰੂਮ ਹੈ, ਉਸ ਦੇ ਵਿੱਚ ਵੀ ਉਸੇ ਤਰ੍ਹਾਂ ਹੀ ਅਟੈਚ ਵਾਸ਼ਰੂਮ, ਵਾਰਡਰੋਬਸ ਔਰ ਸਾਰਾ ਹੀ ਜੋ ਫਸਟ ਬੈੱਡਰੂਮ ਦੇ ਵਿੱਚ ਲੱਗਿਆ, ਉਸੇ ਤਰ੍ਹਾਂ ਹੀ ਇਸ ਨੂੰ ਕੰਪਲੀਟ, ਇਸੇ ਤਰ੍ਹਾਂ ਹੀ ਵਾਰਡਰੋਬਸ ਔਰ ਨਾਲ ਇੱਧਰ LED panel, ਉੱਪਰ ਫਾਲ ਸੀਲਿੰਗ, ਪਿੱਛੇ PVC ਦਾ ਇਹ ਡਿਜ਼ਾਈਨ, ਇਸ ਦਾ ਵੀ ਅਟੈਚ ਵਾਸ਼ਰੂਮ। ਇਸ ਦੇ ਵਿੱਚ ਵੀ ਸਾਰੀਆਂ ਸੀਟਸ, ਸੈਨਟਰੀ ਦੀ ਫਿਟਿੰਗ, ਬਾਥ ਫਿਟਿੰਗ ਲਗਾ ਕੇ ਕੰਪਲੀਟ ਕਰ ਦਿੱਤਾ ਜਾਏਗਾ। ਔਰ ਫਸਟ ਫਲੋਰ ਤੇ ਵੀ ਦੇਖਦੇ ਹਾਂ। ਫਸਟ ਫਲੋਰ ਤੇ ਅਸੀਂ ਪਹੁੰਚ ਗਏ ਹਾਂ। ਜਿਸ ਤਰ੍ਹਾਂ ਸਟੇਅਰਸ ਇਸ ਦੀਆਂ ਬਾਹਰ ਤੋਂ ਹੈ, ਤਾਂ ਸਾਹਮਣੇ ਅਸੀਂ ਦੇਖ ਸਕਦੇ ਹਾਂ ਘਰ ਆਸ-ਪਾਸ ਸਾਰੇ ਬਣੇ ਹੋਏ, ਰਿਹਾਇਸ਼ੀ ਏਰੀਆ, ਡਿਵੈਲਪ ਸਾਰਾ ਏਰੀਆ ਹੈ। ਔਰ ਫਸਟ ਫਲੋਰ ਤੇ ਵੀ ਦੋ ਬੈੱਡਰੂਮ ਨਾਲ ਅਟੈਚ ਵਾਸ਼ਰੂਮ ਹੈ ਔਰ ਇਸ ਦੇ ਵਿੱਚ ਇਹ ਡਾਈਨਿੰਗ ਏਰੀਆ, ਸਾਹਮਣੇ ਇਸ ਦੇ ਵਿੱਚ ਕਿਚਨ ਤਿਆਰ ਹੈ। ਔਰ ਫਸਟ ਇਸ ਦਾ ਇਹ ਬੈੱਡਰੂਮ, ਇਸ ਦੇ ਵਿੱਚ ਉਹ ਉੱਪਰ ਸੀਲਿੰਗ ਦਾ ਸਿੰਪਲ ਡਿਜ਼ਾਈਨ ਕੀਤਾ ਗਿਆ ਹੈ ਔਰ ਇਸ ਦੇ ਨਾਲ ਹੀ ਇਹ ਵਿੰਡੋ ਔਰ ਇਸ ਦਾ ਜੋ ਵਾਸ਼ਰੂਮ ਹੈ ਬਾਹਰ ਦਿੱਤਾ ਗਿਆ ਹੈ, ਕਾਮਨ ਕਰ ਦਿੱਤਾ ਗਿਆ ਹੈ ਡਾਈਨਿੰਗ ਏਰੀਆ ਨਾਲ ਔਰ ਬੈੱਡਰੂਮ ਨਾਲ। ਇਹ ਸਾਹਮਣੇ ਵਾਲਾ ਵਾਸ਼ਰੂਮ ਇਸ ਦੇ ਵਿੱਚ ਕਾਮਨ ਹੈ, ਓਪਨ ਏਰੀਆ, ਉੱਪਰ ਤੱਕ ਸਟੇਅਰਸ ਜਾ ਰਹੀਆਂ। ਸੈਕਿੰਡ ਇਸ ਦਾ ਬੈੱਡਰੂਮ ਆ ਜਾਂਦਾ, ਇਸ ਦੇ ਵਿੱਚ ਵੀ ਵਿਟਰੀਫਾਈਡ ਟਾਈਲ, PVC ਦਾ ਡਿਜ਼ਾਈਨ ਔਰ ਅਟੈਚ ਇਸ ਦਾ ਵੀ ਵਾਸ਼ਰੂਮ ਦਿੱਤਾ ਗਿਆ ਹੈ।
140 ਗਜ ਦਾ ਘਰ ਸੈਕਟਰ 125 ਸਨੀ ਇਨਕਲੇਵ ਦੀ ਲੋਕੇਸ਼ਨ ਤੇ ਡਬਲ ਸਟੋਰੀ 4 BHK ਬਣਿਆ ਹੋਇਆ ਹੈ। ਨਕਸ਼ਾ ਇਸ ਦਾ ਪਾਸ ਹੈ, ਰੈਡੀ ਟੂ ਮੂਵ ਘਰ ਹੈ। ਸਾਹਮਣੇ ਇੰਟਰਲੌਕ ਟਾਈਲ ਵਾਲਾ road, sewerage system, water supply complete, ਰਿਹਾਇਸ਼ੀ ਏਰੀਆ, ਡਿਵੈਲਪ ਸਾਰਾ ਏਰੀਆ ਹੈ। ਇਸ ਘਰ ਦਾ ਜੋ ਆਸਕਿੰਗ ਪ੍ਰਾਈਸ ਹੈ 1 ਕਰੋੜ ਹੈ, 1 CR ਇਸ ਦੀ ਡਿਮਾਂਡ ਹੈ। ਬਾਕੀ ਇੱਥੇ ਵਿਜ਼ਿਟ ਕਰਨ ਲਈ ਔਰ ਪੇਪਰ ਚੈੱਕ ਕਰਨ ਲਈ ਦਿੱਤੇ ਹੋਏ ਨੰਬਰ ਤੇ ਸੰਪਰਕ ਕਰੋ। ਧੰਨਵਾਦ, ਸਤਿ ਸ਼੍ਰੀ ਅਕਾਲ, ਨਮਸਕਾਰ।